पंजाब में छबील यानी कि मीठे पानी का लंगर लगाना तो आम बात है, लेकिन जिस तरह से भीषण गर्मी पड़ रही है और लोग इंतजार कर रहे हैं कि जो राहत की फुहार यानी कि बारिश हो, लोगों को जागरूक करने के लिए यहाँ पर लोगों ने अब जो पेड़ों का लंगर है वो लगाया है। आप देख सकते हैं कि लगभग 700 से 800 छोटे जो पेड़ पौधे हैं उनको लोगों को बांटा जा रहा है। मकसद सिर्फ एक है, जो लोग हैं ज्यादा से ज्यादा अपने वातावरण की तरफ जागरूक हो सके। साथ में मीठे पानी का जो लंगर है वो भी लगाया गया है। क्या मकसद है इसके पीछे और कैसे ये लोगों को पौधे बांट रहे हैं, एक बार आके इन्हीं से बात करते हैं। थोड़ा सा आगे आ जाइए। पंजाब में पानी का लंगर तो बड़ा मशहूर है, लेकिन इस बार आप लोगों ने ये पौधों का लंगर लगाया है। जानना चाहेंगे इसके पीछे का मकसद क्या है?
ਸਰ, ਤੁਸੀਂ ਦੇਖ ਸਕਦੇ ਹੋ ਗਰਮੀ ਦਾ ਕਿੰਨਾ ਇੱਕ ਕਹਿਰ ਵਸ ਰਿਹਾ ਇਸ ਟਾਈਮ। ਗਰਮੀ ਇਸ ਟਾਈਮ ਅਰਾਊਂਡ ਅਬਾਊਟ 47 48 ਡਿਗਰੀ ਨੂੰ ਟੱਚ ਕਰ ਰਹੀ ਹੈ। ਸੜਕਾਂ ਦੇ ਉੱਪਰ ਇਸ ਟਾਈਮ ਚੱਲਣਾ ਬਹੁਤ ਦੁਰਲਭ ਹੋਇਆ ਪਿਆ ਹੈ ਤੇ ਸਾਡੇ ਵੱਲੋਂ ਇੱਕ ਟੀਚਾ ਮਿੱਥਿਆ ਗਿਆ ਸੀ ਕਿ ਅਸੀਂ ਵੱਧ ਤੋਂ ਵੱਧ ਪੇੜ ਲਗਾਈਏ, ਜਿਹਦੇ ਵਿੱਚ ਅਸੀਂ ਆਪਣਾ ਸਾਡੇ ਸ਼ਹਿਰ ਵਾਸੀਆਂ ਨੇ ਸਾਨੂੰ ਯੋਗਦਾਨ ਦਿੱਤਾ ਹੈ, ਜਿਹਦੇ 'ਚ ਅਸੀਂ ਆਪਣਾ ਕੋਈ 700 800 ਦੇ ਕਰੀਬ ਬੂਟਾ ਲੈ ਕੇ ਆਏ ਹਾਂ। ਅਲੱਗ-ਅਲੱਗ ਵੈਰਾਈਟੀ ਦੇ ਬੂਟੇ ਸੀਗੇ, ਜਿਹਦੇ ਚ ਅੰਬ ਕਹਿ ਲਓ, ਅਮਰੂਦ ਕਹਿ ਲਓ, ਨਿੰਮ ਕਹਿ ਲਓ, ਕੜੀ ਪੱਤਾ ਕਹਿ ਲਓ ਜਾਂ ਹੋਰ ਚਾਂਦਨੀ ਟਾਈਪ ਦਾ ਬੂਟਾ ਸੀ ਜਾਂ ਹੋਰ ਕਈ ਵੈਰਾਈਟੀਆਂ ਦੇ ਬੂਟੇ ਲੈ ਕੇ ਆਏ ਸੀ ਅਲੱਗ-ਅਲੱਗ ਤਰ੍ਹਾਂ ਦੇ, ਜਿਹੜੇ ਅਸੀਂ ਵੰਡੇ ਜਾ ਰਹੇ ਹਾਂ। ਆਕਸੀਜਨ ਨੂੰ ਮੱਦੇਨਜ਼ਰ ਰੱਖਦੇ ਕਿ ਆਕਸੀਜਨ ਦੀ ਜਿਹੜੀ ਕਮੀ ਹੋ ਰਹੀ ਹੈ ਸ਼ਹਿਰ ਦੇ ਵਿੱਚ, ਆਪਾਂ ਤੁਸੀਂ ਦੇਖੋ ਡਿਵੈਲਪਮੈਂਟ ਬਹੁਤ ਹੋ ਰਹੀ ਹੈ। ਸਾਡਾ ਜਿਹੜਾ ਸ਼ਹਿਰ ਦੀ ਡਿਵੈਲਪਮੈਂਟ 'ਚ ਆਪਾਂ ਗੱਲ ਕਰੀਏ, ਨਵੀਆਂ ਕਲੋਨੀਆਂ ਬਹੁਤ ਆ ਰਹੀਆਂ, ਸੜਕਾਂ ਨਵੀਆਂ ਬਣ ਰਹੀਆਂ। ਆਪਾਂ ਸੜਕਾਂ ਬਣਾਉਣ ਵਾਲੇ ਪੇੜ ਤਾਂ ਕੱਟ ਹੀ ਜਾਂਦੇ ਆ, ਜਿਹੜੇ ਸਰਕਾਰ ਪੇੜ ਕੱਟੀ ਜਾ ਰਹੀ, ਪੇੜ ਲਗਾਉਣ ਵਾਲਾ ਟੀਚਾ ਕੋਈ ਨਹੀਂ ਮਿੱਥ ਰਿਹਾ। ਸਾਡਾ ਟਾਰਗੇਟ ਹੈ ਕਿ ਅਸੀਂ ਵੱਧ ਤੋਂ ਵੱਧ ਪੇੜ ਲਗਾ ਕੇ ਇੱਕ ਯੋਗਦਾਨ ਪਾਈਏ ਆਪਣੇ ਸਮਾਜ ਲਈ।
लगातार जो पेड़ है आप बांट रहे हैं, मकसद क्या है? क्योंकि लगातार गर्मी पड़ रही है, आपको लगता है कि इस तरह के छोटे छोटे जो आप ये पहल कर रहे हैं, कुछ इससे फायदा होगा आप लोगों को?
ਮੈਨੂੰ ਪੂਰੀ ਉਮੀਦ ਹੈ ਜੀ। ਮੈਂ ਸਾਰੇ ਦੇਸ਼ ਵਾਸੀਆਂ ਨੂੰ, ਪੂਰੇ ਆਪਣੇ ਮੋਹਾਲੀ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਵਾਰਡ ਵਾਸੀਆਂ ਨੂੰ, ਸਾਰਿਆਂ ਦੇ ਅੱਗੇ ਅਪੀਲ ਕਰਦੀ ਹਾਂ ਜੀ। ਇਹ ਸਾਡਾ ਮਕਸਦ ਇਹ ਹੈ ਕਿ ਅਸੀਂ ਜਿਹੜੀ ਇਹ ਵੱਧ ਤੋਂ ਵੱਧ ਗਰਮੀ ਜਿਹੜੀ 48 ਡਿਗਰੀ ਤੱਕ ਪਹੁੰਚ ਗਈ ਹੈ, ਇਸ ਨੂੰ ਆਪਾਂ ਮੱਦੇ ਨਜ਼ਰ ਰੱਖਦੇ ਇਸ ਚੀਜ਼ ਨੂੰ ਆਪਾਂ ਕੰਟਰੋਲ ਵਿੱਚ ਲਿਆਈਏ। ਉਹਦਾ ਕੰਟਰੋਲ ਦਾ ਕਾਰਨ ਸਿਰਫ ਆਪਾਂ ਕਿੱਦਾਂ ਕਰ ਸਕਦੇ ਹਾਂ? ਆਪਾਂ ਵੱਧ ਤੋਂ ਵੱਧ ਰੁੱਖ ਲਗਾਈਏ। ਵੱਧ ਤੋਂ ਵੱਧ ਇੱਕ ਮੈਂਬਰ ਨੂੰ ਇੱਕ, ਮੇਰੇ ਹਿਸਾਬ ਨਾਲ ਦੋ ਦੋ ਰੁੱਖ ਹਰੇਕ ਇਨਸਾਨ ਨੂੰ ਲਗਾਉਣੇ ਚਾਹੀਦੇ ਹੈ, ਜੋ ਅੱਜ ਦੀ ਘੜੀ ਦੇ ਅਨੁਸਾਰ ਜ਼ਰੂਰੀ ਬਣ ਚੁੱਕਿਆ ਹੈ। ਮੈਂ ਸਭ ਦੇ ਅੱਗੇ ਅਪੀਲ ਕਰਦੀ ਹਾਂ ਕਿ ਆਪਾਂ ਵੱਧ ਤੋਂ ਵੱਧ ਰੁੱਖ ਲਗਾਈਏ। ਸੋ ਹੀ ਉਪਰਾਲਾ ਮੈਂ ਔਰ ਮੇਰੇ ਹਸਬੰਡ ਨੇ ਔਰ ਸਾਰੇ ਵਾਰਡ ਵਾਸੀਆਂ ਨੇ ਔਰ ਸਾਰੇ ਹੀ ਮੋਹਾਲੀ ਵਾਸੀਆਂ ਨੇ ਮਿਲ ਕੇ ਅਸੀਂ ਇਹ ਚੀਜ਼ ਮਿੱਥਿਆ, ਇਸ ਟੀਚੇ ਨੂੰ ਮਿੱਥਿਆ। ਇਸ ਟੀਚੇ ਦੇ ਉੱਪਰ ਵੱਧ ਤੋਂ ਵੱਧ ਆਪਾਂ ਸਹਿਯੋਗ ਸਭ ਦਾ ਸਭ ਨੂੰ ਮਿਲਿਆ ਹੈ ਔਰ ਅਸੀਂ 700-800 ਬੂਟਾ ਲੈ ਕੇ ਆਏ ਸੀਗੇ। ਸੋ ਲੋਕ ਬੜੇ ਖੁਸ਼ ਹੋ ਕੇ ਲੈ ਕੇ ਜਾ ਰਹੇ, ਪਰ
कुछ लोग हमारे साथ हैं। आप लोगों को ये जो बूटे हैं, जो पेड़, छोटे छोटे पौधे हैं, ये बांटे जा रहे हैं, कैसा लग रहा है? क्योंकि पानी का लंगर जो छबील है वो तो बड़ी कॉमन सी चीज है पंजाब में, लेकिन गर्मी पड़ रही है, आपको लगता है इन बूटों को लगाने, इन छोटे पौधों को लगाने से कोई फायदा मिलेगा?
ਇਹ ਨਾ ਬਹੁਤ ਵੱਡਾ ਉਪਰਾਲਾ ਹੈ ਜਿਹੜਾ ਅੱਜ ਕੀਤਾ ਗਿਆ ਹੈ। ਇਹ ਜਿਹੜੀ ਜਲ ਪਿਲਾਉਣ ਦੀ ਜਿਹੜੀ ਪ੍ਰਥਾ ਹੈ, ਇਹ ਤਾਂ ਸਾਡੀ ਬਹੁਤ ਪੁਰਾਣੀ ਹੈ, ਪਰ ਹੁਣ ਜਿਸ ਤਰ੍ਹਾਂ ਨਾਲ ਵਾਤਾਵਰਣ ਬਦਲ ਰਿਹਾ, ਜਿਸ ਤਰ੍ਹਾਂ ਨਾਲ ਗਰਮੀ ਵੱਧ ਰਹੀ ਹੈ, ਤਾਂ ਇਹ ਇੱਕ ਬਹੁਤ ਵੱਡਾ ਇਹਨਾਂ ਨੇ ਉਪਰਾਲਾ ਕੀਤਾ ਹੈ ਕਿ ਇਹਨਾਂ ਨੇ ਅੱਜ ਰੁੱਖ ਦਾ ਲੰਗਰ ਲਗਾਇਆ। ਜੇ ਰੁੱਖ ਹੋਏਗਾ ਤਾਂ ਸਾਡਾ ਭਵਿੱਖ ਹੋਏਗਾ, ਜੇ ਜਲ ਹੋਏਗਾ ਤਾਂ ਕੱਲ ਹੋਏਗਾ। ਇਸ ਕਰਕੇ ਮੈਂ ਤਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਇਹ ਰੁੱਖ ਜਿਹੜੇ ਆ ਸਾਨੂੰ ਦਿੱਤੇ ਆ। ਅਸੀਂ ਇਹਨਾਂ ਨੂੰ ਘਰ ਜਾ ਕੇ ਲਾਵਾਂਗੇ, ਇਹਨਾਂ ਦੀ ਪੂਰੀ ਪੁੱਤਾਂ ਦੀ ਤਰ੍ਹਾਂ ਦੇਖਭਾਲ ਕਰਾਂਗੇ ਤੇ ਇਹ ਵੱਡੇ ਹੋਣਗੇ, ਇਹਨਾਂ ਨਾਲ ਹੀ ਅੱਗੇ ਵਾਤਾਵਰਣ ਜਿਹੜਾ ਉਹ ਬਚੇਗਾ।
इस मुहिम को आप किस तरह से देखते हैं?
ਸਰ, ਮੈਂ ਹਰਜੀਤ ਸਿੰਘ, ਰਨਰ ਸਾਈਕਲਿਸਟ ਹਾਂ। ਮੈਂ ਚੰਡੀਗੜ੍ਹ ਰਹਿੰਦਾ, 40 ਡੀ ਚੰਡੀਗੜ੍ਹ। ਸਰ, ਮੈਂ ਐਡੇ ਐਡੇ ਦੂਰ ਤੱਕ ਮੈਰਾਥਨ ਦੌੜਨ ਜਾਂਦਾ, ਮੈਂ 21 ਕਿਲੋਮੀਟਰ ਦੌੜਦਾ ਘੱਟ ਤੋਂ ਘੱਟ ਜੀ। ਤੇ ਮੈਂ ਇਹ ਦੇਖਿਆ ਜੀ ਕਿ ਇਸ ਟਾਈਮ ਆਪਾਂ ਨੂੰ ਪੌਦਿਆਂ ਦੀ ਲਾਉਣ ਦੀ ਬਹੁਤ ਆਵਸ਼ਕਤਾ ਹੈ, ਕਿਉਂਕਿ ਸਰ ਜੋ ਵਾਤਾਵਰਣ ਦਾ ਦੇਖ ਲਓ, ਸਾਰਿਆਂ ਨੂੰ ਪਤਾ ਲੱਗ ਰਿਹਾ ਕਿ ਵਾਤਾਵਰਣ ਲਈ ਰੁੱਖਾਂ ਦਾ ਕਿੰਨਾ ਯੋਗਦਾਨ ਹੈ, ਆਕਸੀਜਨ ਲਈ, ਹਵਾ ਲਈ, ਛਾਂ ਲਈ। ਤੇ ਇਹ ਇਹਨਾਂ ਨੇ ਬਹੁਤ ਸੋਹਣਾ ਉਪਰਾਲਾ ਕਰਿਆ ਤੇ ਇਹਨਾਂ ਨੇ ਦੇਖੋ ਛਬੀਲ ਦੇ ਨਾਲ ਨਾਲ ਰੁੱਖਾਂ ਦਾ ਵੀ ਲੰਗਰ ਲਾਇਆ ਤੇ ਇਹ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਕਰਿਆ ਕਿ ਸਾਨੂੰ ਜਾਗਰੂਕਤਾ ਆ ਰਹੀ ਆ ਤੇ ਇਹਨਾਂ ਦਾ ਬਹੁਤ ਧੰਨਵਾਦ। ਇਹਨਾਂ ਨੇ ਸਾਰਿਆਂ ਨੂੰ ਨਾਲ ਨਾਲ ਛਬੀਲ ਦੇ ਨਾਲ ਨਾਲ ਇਹਨਾਂ ਨੇ ਰੁੱਖਾਂ ਦਾ ਵੀ ਲੰਗਰ ਲਾਇਆ। ਮੇਰਾ ਧੰਨਵਾਦ।
तो यानी एक मुहिम है ये Mohali वासियों द्वारा लगाई गई है। मकसद सिर्फ एक ये है कि जो लोग हैं ज्यादा से ज्यादा है पेड़ों को लगाए, जिससे क्योंकि अगर पेड़ होंगे तभी कल दिन इंसान होंगे। वीडियो जर्नलिस्ट गुंजीत कुमार के साथ ललित शर्मा, Mohali.